ਕਾਦੀਆਂ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਸਿਆਸੀ ਤਕਰਾਰ ਦੇ ਵਿਚਕਾਰ ਨਗਰ ਕੌਂਸਲ ਵੱਲੋਂ ਲਗਭਗ 12 ਲੱਖ ਰੁਪਏ ਦੀ ਲਾਗਤ ਨਾਲ ਮੰਗਵਾਈ ਗਈ ਸੁਪਰ ਸਕਰ ਮਸ਼ੀਨ ਨਾਲ ਨਾਲਿਆਂ ਦੀ ਸਫਾਈ ਦਾ ਕੰਮ ਜਾਰੀ ਹੈ। ਇਹ ਕੰਮ ਦਾ ਜਾਇਜ਼ਾ ਲੈਣ ਦੇ ਲਈ ਅੱਜ ਵਿਰੋਧੀ ਧਿਰ ਦੇ ਨੇਤਾ ਅਤੇ ਹਲਕਾ ਕਾਦੀਆਂ ਦੇ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਵਿਸ਼ੇਸ਼ ਤੌਰ ਉੱਤੇ ਉੱਥੇ ਪਹੁੰਚੇ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਬਰਸਾਤ ਤੋਂ ਪਹਿਲਾਂ ਹੀ ਸ਼ਹਿਰ ਦੇ ਸਾਰੇ ਵੱਡੇ ਨਾਲੇ ਸਾਫ਼ ਕਰ ਦਿੱਤੇ ਜਾਣਗੇ ਤਾਂ ਜੋ ਮੀਂਹ ਦਾ ਪਾਣੀ ਸੜਕਾਂ ਉੱਤੇ ਨਾ ਖੜੇ। ਉਹਨਾਂ ਇਹ ਵੀ ਦੱਸਿਆ ਹੈ ਕਿ ਕਾਦੀਆਂ ਹਰਚੋਵਾਲ ਰੋਡ, ਰਜਾਦਾ ਰੋਡ ਅਤੇ ਕਾਦੀਆਂ ਬਟਾਲਾ ਰੋਡ ਬਣ ਕੇ ਤਿਆਰ ਹੋ ਚੁੱਕੀਆਂ ਹਨ ਅਤੇ ਜਲਦੀ ਹੀ ਸਿਵਲ ਲਾਈਨ ਤੋਂ ਤਰਖਾਣਾ ਵਾਲੀ ਰੋਡ ਵੀ ਬਣਾਈ ਜਾਵੇਗੀ। ਦੂਜੇ ਪਾਸੇ ਜਗਰੂਪ ਸਿੰਘ ਸੇਖਵਾਂ ਨੇ ਬਾਜਵਾ ਦੇ ਦਾਅਵਿਆਂ ਨੂੰ ਖਾਰਜ ਕਰਦਿਆਂ ਕਿਹਾ ਕਿ ਕਾਦੀਆਂ ਦੇ ਸਾਰੇ ਵਿਕਾਸ ਕਾਰਜ ਉਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਹੀ ਹੋ ਰਹੇ ਨੇ। ਸੇਖਵਾਂ ਨੇ ਇੱਕ ਵਾਰ ਫਿਰ ਪ੍ਰਤਾਪ ਸਿੰਘ ਬਾਜਵਾ ਨੂੰ ਓਪਨ ਡਿਬੇਟ ਦਾ ਚੈਲੰਜ ਦਿੰਦਿਆਂ ਕਿਹਾ ਕਿ ਉਹ ਆਹਮੋ ਸਾਹਮਣੇ ਬੈਠ ਕੇ ਗੱਲ ਕਰਨ। ਕਾਦੀਆਂ ਵਿੱਚ ਵਿਕਾਸ ਕਾਰਜਾਂ ਦੇ ਨਾਲ-ਨਾਲ ਸਿਆਸੀ ਸਰਗਰਮੀਆਂ ਵੀ ਹੁਣ ਤੇਜ਼ ਹੋ ਚੁੱਕੀਆਂ ਨੇ।
ਵੇਖੋ, ਇਹ ਸੁਪਰ ਸੱਕਰ ਮਸ਼ੀਨ ਲੈ ਕੇ ਆਂਦੀ ਹੈ। ਇਹ ਇੱਕ ਮਹੀਨੇ ਦੇ ਵਿੱਚ ਕਾਦੀਆਂ ਦਾ ਹਰ ਨਾਲੇ ਦੀ ਸਫਾਈ ਕਰੇਗੀ ਬਰਸਾਤਾਂ ਤੋਂ ਪਹਿਲੇ ਪਹਿਲੇ। ਤੋ ਇਹ ਵੀ ਆਈ ਆ, ਸੜਕਾਂ ਵੀ ਸਾਰੀਆਂ ਤੁਹਾਡੇ ਦਾਸ ਨੇ ਬਕਾਇਦਾ ਤੌਰ ਸਰਕਾਰ ਦੇ ਪਿੱਛੇ ਚੜ੍ਹ ਕੇ ਬਣਵਾਈਆਂ ਨੇ। ਜਿਹੜੀਆਂ ਰਹਿੰਦੀਆਂ ਨੇ ਉਹ ਵੀ ਬਣ ਗਈਆਂ। ਹਰਚੋਵਾਲ ਵਾਲੀ ਕਾਦੀਆਂ ਹਰਚੋਵਾਲ ਹੋਈ, ਠੀਕਰੀਵਾਲ ਰੋਡ ਹੋਈ, ਤੁਹਾਡੀ ਬੁੱਟਰ ਰੋਡ ਹੋਈ, ਈਵਨ ਆ ਵੀ ਜਿਹੜੀ ਆ ਗੁਆਂਢ ਦੇ ਵਿੱਚ ਰਾਮਪੁਰੇ ਵਾਲੀ, ਸਾਰੀਆਂ ਰੋਡਸ ਆਉਂਦੇ ਟਾਈਮ 'ਚ ਬਣ ਗਈਆਂ। ਹੁਣੇ ਹੀ ਇਹਨਾਂ ਦਿਨਾਂ 'ਚ ਹੀ ਮੈਂ ਮਨਜ਼ੂਰੀ ਜਿਹੜੀ ਅਹਿਮਦੀਆਂ ਦੀ ਜਾਂਦੀ ਹੈ ਚੌਧਰੀ ਜ਼ਫਰੁੱਲਾ ਖਾਨ ਸਾਹਿਬ ਤੋਂ, ਸਿਵਲ ਲਾਈਨਸ ਤੋਂ ਅੱਗੇ ਉਹ ਪਿੰਡ ਜਿਹੜਾ ਆਪਣਾ, ਉਹ ਕੀ ਉਹ ਛੋਟਾ ਪਿੰਡ ਤਰਖਾਣਾ ਵਾਲੀ, ਉਹ ਸਾਰੀ ਰੋਡ ਵੀ ਇਹਦੇ ਤੇ ਕਰਵਾ ਰਹੇ ਹਾਂ। ਤੇ ਹੁਣ ਭੈਣੀ ਬਾਂਗਰ ਤੋਂ ਪੰਡੋਰੀ, ਸਲਾਹਪੁਰ, ਤੁਗਲਵਾਲਾ, ਇਹ ਵੀ ਇਹਨਾਂ ਦਿਨਾਂ 'ਚ ਹੀ ਮੇਰੀ ਚੀਫ ਸੈਕਟਰੀ ਨਾਲ ਗੱਲ ਹੋਈ ਹੈ, ਸਾਰੀਆਂ ਸੜਕਾਂ ਅਸੀਂ ਪਵਾਵਾਂਗੇ। ਦੋ ਮੈਕਸਿਮਮ ਹੁਣ ਡਿਪੈਂਡ ਤੇ ਕਰਦਾ ਗਵਰਨਮੈਂਟ ਕਿੰਨੇ ਕੁ ਪੈਸੇ ਦਿੰਦੀ ਹੈ। ਬਟ ਚੰਗਾ ਹੋਇਆ, ਸ਼ਹਿਰ ਦਾ ਬਹੁਤ ਸਾਰਾ ਗੰਦ ਨਿਕਲਿਆ, ਤੁਹਾਡੇ ਸਾਹਮਣੇ ਹੀ ਹੈ ਸਾਰਾ ਜੀ ਸੜਕਾਂ ਵਾਲਾ। ਸੁਪਰ ਸੀਡਰ ਵੀ ਲਿਆਂਦਾ, ਸਾਰਾ ਕੰਮ ਹੋਏਗਾ। ਔਰ ਹੋਰ ਦੱਸੋ।
ਸਰ, ਆਪ ਦੇ ਨੇਤਾ ਨੇ ਕੁਝ ਉਹ ਦਾਅਵਾ ਕਰ ਜਿਵੇਂ ਇਹ ਸੁਪਰ ਸੱਕਰ ਮਸ਼ੀਨ ਮੰਗਾਈ ਹੈ, ਉਹ ਕਹਿੰਦੇ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਜਾਂ ਆਪਣੇ ਨੇਤਾਵਾਂ ਨੂੰ ਕਹਿ ਕੇ
ਚਲੋ, ਇਸ ਗੱਲ ਦਾ ਮੈਂ ਜਵਾਬ ਕੀ ਦੇਣਾ? ਤੁਹਾਨੂੰ ਪਤਾ ਐਮਐਲਏ ਇੱਥੋਂ ਦਾ ਕੌਣ ਹੈ ਤੇ ਸੁਣਵਾਈ ਕਿਹਦੇ ਕਹਿਣ ਤੇ ਹੋਣੀ ਹੈ। ਹੁਣ ਥੋੜਾ ਮੋਟਾ ਵਿਚਾਰੇ ਝੂਠਾ ਸੱਚਾ ਸਰਕਾਰ ਉਹਨਾਂ ਦੀ ਹੈ, ਜੇ 5-4% ਕ੍ਰੈਡਿਟ ਲੈਂਦੇ ਦੇ ਦਿਓ ਉਹਨਾਂ ਨੂੰ ਵੀ, ਕੋਈ ਨਹੀਂ। ਇਹਨਾਂ ਦੀ ਕੋਈ ਸੁਣਵਾਈ ਤੇ ਗਰੀਬਾਂ ਦੀ ਹੈ ਕੋਈ ਨਹੀਂ। ਕੋਈ ਮੈਂਬਰ ਹੈ ਇੱਕ ਵੀ ਆਪ ਦਾ ਇੱਥੇ ਮਿਊਨਿਸਪੈਲਿਟੀ 'ਚ? ਇੱਕ ਮੈਂਬਰ ਨਹੀਂ। ਹਾਂ, ਤੋ ਚਲੋ ਚੱਲਣ ਦੋ, ਕੋਈ ਗੱਲ ਨਹੀਂ। ਚਲੋ ਵੇਖੋ, ਇਹ ਸੁਪਰ ਸੱਕਰ ਮਸ਼ੀਨ ਲੈ ਕੇ ਆਂਦੀ ਹੈ। ਇਹ ਇੱਕ ਮਹੀਨੇ ਦੇ ਵਿੱਚ ਕਾਦੀਆਂ ਦਾ ਹਰ ਨਾਲੇ ਦੀ ਸਫਾਈ ਕਰੇਗੀ ਬਰਸਾਤਾਂ ਤੋਂ ਪਹਿਲੇ ਪਹਿਲੇ।
ਤੋ ਇਹ ਵੀ ਆਈ ਆ। ਸੜਕਾਂ ਵੀ ਸਾਰੀਆਂ ਤੁਹਾਡੇ ਦਾਸ ਨੇ ਬਕਾਇਦਾ ਤੌਰ ਸਰਕਾਰ ਦੇ ਪਿੱਛੇ ਚੜ੍ਹ ਕੇ ਬਣਵਾਈਆਂ ਨੇ। ਜਿਹੜੀਆਂ ਰਹਿੰਦੀਆਂ ਨੇ ਉਹ ਵੀ ਬਣ ਗਈਆਂ। ਹਰਚੋਵਾਲ ਵਾਲੀ ਕਾਦੀਆਂ ਹਰਚੋਵਾਲ ਹੋਈ, ਠੀਕਰੀਵਾਲ ਰੋਡ ਹੋਈ, ਤੁਹਾਡੀ ਬੁੱਟਰ ਰੋਡ ਹੋਈ, ਈਵਨ ਆ ਵੀ ਜਿਹੜੀ ਆ ਗੁਆਂਢ ਦੇ ਵਿੱਚ ਰਾਮਪੁਰੇ ਵਾਲੀ, ਸਾਰੀਆਂ ਰੋਡਸ ਆਉਂਦੇ ਟਾਈਮ 'ਚ ਬਣ ਗਈਆਂ। ਹੁਣੇ ਹੀ ਇਹਨਾਂ ਦਿਨਾਂ 'ਚ ਹੀ ਮੈਂ ਮਨਜ਼ੂਰੀ ਜਿਹੜੀ ਅਹਿਮਦੀਆਂ ਦੀ ਜਾਂਦੀ ਹੈ ਚੌਧਰੀ ਜ਼ਫਰੁੱਲਾ ਖਾਨ ਸਾਹਿਬ ਤੋਂ, ਸਿਵਲ ਲਾਈਨਸ ਤੋਂ ਅੱਗੇ ਉਹ ਪਿੰਡ ਜਿਹੜਾ ਆਪਣਾ, ਉਹ ਕੀ ਉਹ ਛੋਟਾ ਪਿੰਡ ਤਰਖਾਣਾ ਵਾਲੀ, ਉਹ ਸਾਰੀ ਰੋਡ ਵੀ ਇਹਦੇ ਤੇ ਕਰਵਾ ਰਹੇ ਆ। ਤੇ ਹੁਣ ਭੈਣੀ ਬਾਂਗਰ ਤੋਂ ਪੰਡੋਰੀ, ਸਲਾਹਪੁਰ, ਤੁਗਲਵਾਲਾ, ਇਹ ਵੀ ਇਹਨਾਂ ਦਿਨਾਂ 'ਚ ਹੀ ਮੇਰੀ ਚੀਫ ਸੈਕਟਰੀ ਨਾਲ ਗੱਲ ਹੋਈ ਹੈ, ਸਾਰੀਆਂ ਸੜਕਾਂ ਅਸੀਂ ਪਵਾਵਾਂਗੇ। ਦੋ ਮੈਕਸਿਮਮ ਹੁਣ ਡਿਪੈਂਡ ਤੇ ਕਰਦਾ ਗਵਰਨਮੈਂਟ ਕਿੰਨੇ ਕੁ ਪੈਸੇ ਦਿੰਦੀ ਹੈ। ਬਟ ਚੰਗਾ ਹੋਇਆ, ਸ਼ਹਿਰ ਦਾ ਬਹੁਤ ਸਾਰਾ ਗੰਦ ਨਿਕਲਿਆ, ਤੁਹਾਡੇ ਸਾਹਮਣੇ ਹੀ ਹੈ ਸਾਰਾ ਜੀ। ਸੜਕਾਂ ਵਾਲਾ ਸੁਪਰ ਸੀਡਰ ਵੀ ਲਿਆਂਦਾ, ਸਾਰਾ ਕੰਮ ਹੋਏਗਾ। ਔਰ ਹੋਰ ਦੱਸੋ।
ਸਰ, ਆਪ ਦੇ ਨੇਤਾ ਨੇ ਕੁਝ ਉਹ ਦਾਅਵਾ ਕਰ ਜਿਵੇਂ ਇਹ ਸੁਪਰ ਸੱਕਰ ਮਸ਼ੀਨ ਮੰਗਾਈ ਹੈ, ਉਹ ਕਹਿੰਦੇ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਜਾਂ ਆਪਣੇ ਨੇਤਾਵਾਂ ਨੂੰ ਕਹਿ ਕੇ ਫਿਰ
ਚਲੋ, ਇਸ ਗੱਲ ਦਾ ਮੈਂ ਜਵਾਬ ਕੀ ਦੇਣਾ? ਤੁਹਾਨੂੰ ਪਤਾ ਐਮਐਲਏ ਇੱਥੋਂ ਦਾ ਕੌਣ ਹੈ ਤੇ ਸੁਣਵਾਈ ਕਿਹਦੇ ਕਹਿਣ ਤੇ ਹੋਣੀ ਹੈ। ਹੁਣ ਥੋੜਾ ਮੋਟਾ ਵਿਚਾਰੇ ਝੂਠਾ ਸੱਚਾ ਸਰਕਾਰ ਉਹਨਾਂ ਦੀ ਹੈ, ਜੇ 5-4% ਕ੍ਰੈਡਿਟ ਲੈਂਦੇ ਦੇ ਦਿਓ ਉਹਨਾਂ ਨੂੰ ਵੀ, ਕੋਈ ਨਹੀਂ। ਇਹਨਾਂ ਦੀ ਕੋਈ ਸੁਣਵਾਈ ਤੇ ਗਰੀਬਾਂ ਦੀ ਹੈ ਕੋਈ ਨਹੀਂ। ਕੋਈ ਮੈਂਬਰ ਹੈ ਇੱਕ ਵੀ ਆਪ ਦਾ ਇੱਥੇ ਮਿਊਨਿਸਪੈਲਿਟੀ 'ਚ? ਇੱਕ ਮੈਂਬਰ ਨਹੀਂ। ਹਾਂ, ਤੋ ਚਲੋ ਚੱਲਣ ਦੋ, ਕੋਈ ਗੱਲ ਨਹੀਂ, ਚਲੋ।